ਹੋ ਵੱਡੇ ਵੱਡੇ ਬੰਦੇ ਉਹਨੇ ਅੱਜ ਅੰਦਰਾਂ ਦੇ ਵਿੱਚ ਵਾੜ ਦਿੱਤੇ, ਬੇਜ਼ੁਬਾਨ ਸੀ ਜਿਹੜੇ ਇੱਥੇ। ਮੈਂ ਹੀ ਟੈਂਥ ਤੱਕ ਪੜ੍ਹਿਆ ਅਤੇ ਉਹ ਤੋਂ ਬਾਅਦ ਮੇਰੇ ਸਿਸਟਰ ਦੀ ਨਾ ਮੈਰਿਜ ਸੀਗੀ ਅਤੇ ਮੈਂ ਪੜ੍ਹਾਈ ਛੱਡਤੀ ਸੀਗੀ।
ਉਹ ਜੰਗਲਾਂ 'ਚ ਸਾੜ ਦਿੱਤੇ, ਬੇਜ਼ੁਬਾਨ ਸੀ ਜਿਹੜੇ ਇੱਥੇ, ਉਹ ਜੰਗਲਾਂ 'ਚ ਸਾੜ ਦਿੱਤੇ।
ਮੇਰੇ ਫਾਦਰ ਸਾਹਿਬ ਦੀ ਐਕਸਪਾਇਰ ਹੋ ਗਏ ਸੀਗੇ, ਬਿਮਾਰ ਰਹਿੰਦੇ ਸੀ, ਉਹ ਮੈਰਿਜ ਵਾਲੇ ਦਿਨ ਐਕਸਪਾਇਰ ਹੋ ਗਏ ਸੀਗੇ।
ਕਰ ਅਰਦਾਸਾਂ,
ਮੰਗ ਲੈ ਮਾਫੀ, ਕਰ ਅਰਦਾਸਾਂ ਮੰਗ ਲੈ ਮਾਫੀ।
ਉਹ ਆ ਵੀ ਮੁੰਡਿਆ, ਕੀ ਹਾਲ ਚਾਲ ਆ ਤੇਰਾ? ਉਹ ਲੈ, ਤੇਰਾ ਪੜਾਕਾ ਪੈ ਗਿਆ ਮੁੰਡਾ ਫੇਰ ਸਾਈਕਲ ਦਾ। ਜਦੋਂ ਤੈਨੂੰ ਮੁੰਡਿਆ ਉਦੋਂ ਕਿਹਾ ਸੀ ਟਿਊਬ ਪਊਗੀ, ਉਦੋਂ ਤਾਂ ਤੂੰ ਮੰਨਿਆ ਨਹੀਂ, ਹੁਣ ਮੇਰੇ ਤੇ ਦੂਛਣ ਲਾਈ ਜਾਂਦਾ ਆਈ ਏ ਬਲਿੰਦਰਾ।
ਉਹ ਵੱਡੇ
ਕਿੱਥੇ ਗਏ ਸੀਗੇ? ਚੰਡੀਗੜ੍ਹ,
ਲੁਧਿਆਣੇ ਜੇ ਕੇ ਰਿਕਾਰਡਸ ਉੱਥੇ ਜੀ, ਉੱਥੇ ਗਏ ਸੀ ਅਤੇ ਡੰਮੀ ਵਗੈਰਾ ਕਰਾਈ ਅਤੇ ਗੱਲ ਬਣੀ ਨਹੀਂ ਉੱਥੇ।
ਵੱਡੇ ਬੰਦੇ ਉਹਨੇ ਅੱਜ ਅੰਦਰਾਂ ਦੇ ਵਿੱਚ ਵਾੜ ਦਿੱਤੇ, ਬੇਜ਼ੁਬਾਨ ਸੀ ਜਿਹੜੇ।
ਜਾਣੀ ਜਿਹੜੇ ਇੱਥੇ ਉਹ ਜੰਗਲਾਂ 'ਚ ਸਾੜ ਦਿੱਤੇ। ਨਹੀਂ, ਮੰਮੀ ਮੇਰੇ ਨਾਲ ਨਹੀਂ ਰਹਿੰਦੇ ਐਕਚੁਅਲੀ। ਕਾਰਨ ਜੀ ਸਿਸਟਰ ਨੇ ਨਾ ਵਰਤਣ ਨਹੀਂ ਦਿੰਦੇ ਸਿਸਟਰ ਸਾਡੇ ਨਾਲ। ਹੋ ਲੋਕੀ ਦਿੰਦੇ ਸੀ ਸਲਾਮਾਂ ਪਰ ਸਾਥ ਨਹੀਂ ਸੀ ਦਿੰਦੇ, ਦਿੰਦੇ ਸੀ ਸਲਾਮਾਂ ਪਰ ਸਾਥ ਨਹੀਂ ਸੀ ਦਿੰਦੇ, ਫਿਰ ਪਤਾ ਲੱਗਾ ਕਿੰਜ ਲਾਹੀ ਦੀਆਂ ਤਾਰੀਆਂ। ਹੋ ਫੈਵੀਕੋਲ ਨਾਲ ਇੱਥੇ ਨੋਟ ਜੁੜਦੇ ਯਾਰੋ, ਨੋਟਾਂ ਨਾਲ ਇੱਥੇ ਜੁੜਦੀਆਂ ਯਾਰੀਆਂ। ਫੈਵੀਕੋਲ ਨਾਲ ਇੱਥੇ ਨੋਟ ਜੁੜਦੇ ਯਾਰੋ, ਨੋਟਾਂ ਨਾਲ ਇੱਥੇ ਜੁੜਦੀਆਂ ਯਾਰੀਆਂ, ਯਾਰੋ ਨੋਟਾਂ ਨਾਲ ਹੀ ਇੱਥੇ ਜੁੜਦੇ ਨੇ ਰਿਸ਼ਤੇ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਅੱਜ ਸਾਡੀ ਨਵੀਂ PODCAST ਦੇ ਵਿੱਚ। ਸਾਡੇ ਨਾਲ ਬਾਈ ਨੇ, ਆਪਣਾ ਲਿਖਦੇ ਨੇ, ਆਪਣਾ ਗਾਉਂਦੇ ਨੇ ਅਤੇ ਆਪਣਾ ਵਿਆਹ ਵਾਲੀ ਜ਼ਿੰਦਗੀ ਜੀ ਰਹੇ ਨੇ ਅਤੇ ਆਪਣੀ ਫੈਮਿਲੀ ਦੀ ਕਿੱਦਾਂ ਉਹ ਪਰਵਰਿਸ਼ ਕਰ ਰਹੇ ਨੇ ਅਤੇ ਕਿੱਦਾਂ ਰਹਿ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਘਰ ਤੋਂ ਜਾਂ ਫਿਰ ਕਿਸੇ ਰਿਸ਼ਤੇਦਾਰਾਂ ਤੋਂ ਕਿਸੇ ਪਾਸੋਂ ਸਪੋਰਟ ਨਹੀਂ ਮਿਲੀ ਅੱਜ ਤੱਕ। ਮੈਂ ਜਿੰਨਾ ਕੁਛ ਵੀ ਕੀਤਾ ਆਪਣੇ ਇਕੱਲੇ ਵਾਸਤੇ ਹੀ ਕਰਦਾ ਆਇਆ। ਅਤੇ ਬਾਈ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਬਾਈ ਪਹਿਲਾਂ ਆਪਣਾ ਪੂਰਾ ਨਾਮ ਦੱਸੋ ਕੀ ਹੈ,
ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ।
ਕਿੱਦਾਂ ਤੁਸੀਂ ਆਏ ਵੀ ਇੱਧਰ? ਵੀ ਇੱਕ ਤਾਂ ਹੁੰਦਾ ਨਾ ਵੀ ਆਪਾਂ ਦੇਖਦੇ ਹਾਂ ਵੀ ਯਾਰ ਸਿੰਗਰ ਦੀ ਬੜੀ ਚੜ੍ਹਾਈ ਹੈ ਸਿੰਗਿੰਗ ਲਾਈਨ 'ਚ, ਉਹ ਚੀਜ਼ ਦੇਖ ਕੇ ਆਏ ਹੋ ਜਾਂ ਫਿਰ ਆਪਣੇ ਆਪ ਆਮਦ ਹੁੰਦੀ ਸੀਗੀ ਵੀ ਹਾਂ ਆਪਾਂ ਲਿਖੀਏ ਕੁਛ?
ਮੈਨੂੰ ਜੀ ਬਚਪਨ ਤੋਂ ਸ਼ੌਂਕ ਸੀਗਾ ਜੀ ਇਹ ਚੀਜ਼ ਦਾ ਵੀ ਜਿੱਦਾਂ ਨਾ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਪੁਰਾਣੇ ਕਲਾਕਾਰ ਹੁੰਦੇ ਸੀਗੇ, ਉੱਦਾਂ ਹੀ ਫਿਰ ਨਵਿਆਂ ਨੂੰ ਜਦੋਂ ਦੇਖਿਆ ਤਾਂ ਨਵਿਆਂ ਨੂੰ ਦੇਖ ਕੇ ਇਹ ਫੀਲ ਹੋਇਆ ਕਿ ਯਾਰ ਵੀ ਇੱਦਾਂ ਕਾਸ਼ ਮੈਂ ਵੀ ਹੋਵਾਂ, ਵੀ ਮੈਂ ਮੰਜ਼ਿਲ 'ਤੇ ਪਹੁੰਚਾਂ, ਚਲੋ ਮੈਨੂੰ ਵੀ ਚਾਰ ਲੋਕ ਜਾਣਨ ਹੈ ਨਾ।
ਹੂੰ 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 ਹੂੰ
ਵਧੀਆ ਲੱਗਦਾ ਸੀ ਮੈਨੂੰ ਜਦੋਂ ਮੈਂ ਕਿਸੇ ਦੀ ਐਂਟਰੀ ਦੇਖਣੀ ਹੈ ਨਾ ਜੀ, ਮੈਨੂੰ ਮਤਲਬ ਅੰਦਰ ਲੂਰੀਆਂ ਉੱਠਦੀਆਂ ਹੁੰਦੀਆਂ ਸੀਗੀਆਂ ਵੀ ਹਾਂ ਯਾਰ ਵੀ ਯਾਰ ਮੈਂ ਵੀ ਕਦੇ ਇੱਦਾਂ ਕਰਨਾ।
ਹਾਂ ਹਾਂ
ਮੈਂ ਫਿਰ ਹੌਲੀ ਹੌਲੀ ਸੋਚਿਆ ਵੀ ਹਾਂ ਵੀ ਮੈਂ ਵੀ ਲਿਖਣਾ ਸ਼ੁਰੂ ਕਰੂੰਗਾ, ਤਾਂ ਮੈਂ ਲਿਖਣਾ ਸ਼ੁਰੂ ਕਰਿਆ ਜੀ।
ਹਾਂ ਹਾਂ
ਅਤੇ ਬਸ ਅੱਗੇ ਫਿਰ ਹੋਰ ਵੀ ਮਤਲਬ ਗੱਲਾਂ ਹੋਈਆਂ ਜੀ।
ਹੂੰ
ਬਾਕੀ ਫੈਮਿਲੀ ਵਿਆਹ ਹੋ ਗਿਆ ਜੀ, ਚਲੋ ਕਿਸੇ ਨੇ ਸਾਥ ਸੂਥ ਵੀ ਨਹੀਂ ਦਿੱਤਾ, ਚਲੋ ਆਪਣੇ ਜੋ ਵੀ ਕਰਿਆ ਆਪਣੇ ਪੈਰਾਂ 'ਤੇ ਕਰਿਆ ਜੀ।
ਹੂੰ ਹੂੰ। ਜਦੋਂ ਫਸਟ ਟਾਈਮ ਲਿਖਣਾ ਮਤਲਬ ਸੋਚਿਆ ਸੀਗਾ ਵੀ ਮੈਂ ਲਿਖਣਾ ਸਟਾਰਟ ਕਰਾਂ, ਫਿਰ ਉਸ ਟਾਈਮ ਕਿਸ ਚੀਜ਼ ਦੇ ਉੱਤੇ ਲਿਖਿਆ ਸੀ ਵੀ ਹਾਂ ਵੀ ਮੈਂ ਵੀ ਕੋਈ ਇੱਕ ਆਪਾਂ ਟੋਪਿਕ ਰੱਖ ਲੈਂਦੇ ਨਾ ਵੀ ਹਾਂ ਮੈਂ ਜਿਵੇਂ ਸਿੱਧੂ ਮੂਸੇਵਾਲਾ ਸੀ, ਉਹ ਹਥਿਆਰਾਂ 'ਤੇ ਲਿਖਦਾ ਸੀ, ਹੈ ਨਾ, ਕੋਈ ਸੱਭਿਆਚਾਰਕ ਲਿਖਦਾ, ਮਨਮੋਹਨ ਵਾਰਸ ਹੋਣੀ ਸੱਭਿਆਚਾਰਕ ਗੀਤ ਗਾਉਂਦੇ ਨੇ, ਉਹਨਾਂ 'ਤੇ ਲਿਖਦੇ ਨੇ। ਤੁਸੀਂ ਕਿਸ ਚੀਜ਼ ਦੇ ਉੱਤੇ ਲਿਖਿਆ ਸੀ?
ਮੈਂ ਤਾਂ ਜੀ ਜਾਣੀ ਕਿ ਸਾਰਾ ਕੁਛ ਮਿਕਸ ਹੀ ਲਿਖਣਾ ਸ਼ੁਰੂ ਕਰਿਆ। ਬਾਕੀ ਨਾ ਜਦੋਂ ਲੋਕਡਾਊਨ ਹੋਇਆ ਸੀ ਤਾਂ ਉਦੋਂ ਨਾ ਮੈਂ ਲੋਕਡਾਊਨ 'ਚ ਮੈਂ ਬਹੁਤ ਕੁਝ ਸਿੱਖਣ ਨੂੰ ਦਿੱਤਾ, ਲੋਕਡਾਊਨ ਨੇ ਬਹੁਤ ਕੁਝ ਸਿਖਾਇਆ ਵੀ ਲੋਕਾਂ ਨੂੰ ਸਭ ਨੂੰ, ਮੈਂ ਵੀ ਉਹਦੇ ਵਿੱਚ ਸਿੱਖਿਆ।
ਹੂੰ ਹੂੰ ਹੂੰ
ਮੈਂ ਜਦੋਂ ਉਸ ਟਾਈਮ ਸਿੱਖ ਲਿਖਣਾ ਸ਼ੁਰੂ ਕਰਿਆ ਤਾਂ ਮੈਂ ਲੋਕਡਾਊਨ ਤੋਂ ਲਿਖਣਾ ਸ਼ੁਰੂ ਕਰਿਆ ਸੀ।
ਹੂੰ
ਉਸ ਟਾਈਮ ਮੈਂ ਲੋਕਡਾਊਨ 'ਤੇ Song ਲਿਖਿਆ ਸੀ ਸਭ ਤੋਂ ਪਹਿਲਾਂ।
ਹੂੰ। ਕਿੰਨੇ ਤੱਕ ਪੜ੍ਹੇ ਹੋ ਤੁਸੀਂ?
ਮੈਂ ਜੀ ਟੈਂਨਥ ਤੱਕ ਪੜ੍ਹਿਆ ਅਤੇ ਉਹ ਤੋਂ ਬਾਅਦ ਮੇਰੇ ਸਿਸਟਰ ਦੀ ਨਾ ਮੈਰਿਜ ਸੀਗੀ ਅਤੇ ਮੈਂ ਪੜ੍ਹਾਈ ਛੱਡਤੀ ਸੀਗੀ।
ਹੂੰ ਹੂੰ।
ਮੇਰੇ ਫਾਦਰ ਸਾਹਿਬ ਦੀ ਐਕਸਪਾਇਰ ਹੋ ਗਏ ਸੀਗੇ, ਬਿਮਾਰ ਰਹਿੰਦੇ ਸੀ, ਉਹ ਮੈਰਿਜ ਵਾਲੇ ਦਿਨ ਐਕਸਪਾਇਰ ਹੋ ਗਏ ਸੀਗੇ ਸਿਸਟਰ ਦੇ।
ਅੱਛਾ। ਅੱਛਾ, ਮੈਰਿਜ ਵਾਲੇ ਦਿਨ
ਹਾਂਜੀ, ਉਸ ਦਿਨ ਜਿਸ ਦਿਨ ਡੋਲੀ ਵਿਦਾ ਹੋਈ ਹੈ ਨਾ, ਉਸ ਦਿਨ ਉਹਨਾਂ ਨੂੰ ਅਟੈਕ ਹੋ ਗਿਆ ਸੀ।
ਉਹ ਮਤਲਬ ਭੈਣ ਦੇ ਜਾਣ ਦਾ ਗਮ ਲੱਗ ਗਿਆ ਜਾਂ ਫਿਰ ਸ਼ੁਰੂ ਤੋਂ ਬਿਮਾਰ ਸੀ ਜਾਂ ਕਿੱਦਾਂ?
ਇੱਕ ਕਹਿੰਦੇ ਨਹੀਂ ਹੁੰਦੇ ਵੀ ਗਰੀਬ ਬੰਦੇ ਨੂੰ ਹੀ ਕਰਜ਼ਾ ਮਾਰ ਜਾਂਦਾ ਜਾਂ ਬਿਮਾਰੀ ਮਾਰ ਜਾਂਦੀ ਹੈ। ਸਾਨੂੰ ਦੋਨੇ ਚੀਜ਼ਾਂ ਮਾਰ ਗਈਆਂ, ਕਰਜ਼ਾ ਵੀ ਮਾਰ ਗਿਆ ਅਤੇ ਬਿਮਾਰੀ ਵੀ ਮਾਰ ਗਈ। ਇਹਦੇ ਵਿੱਚ ਕੀ ਸੀ, ਡੈਡੀ ਪਹਿਲਾਂ ਤਾਂ ਬਿਮਾਰ ਰਹਿੰਦੇ ਹੀ ਸੀ ਅਤੇ ਉਹ ਤੋਂ ਬਾਅਦ ਲੇ ਭੈਣ ਦਾ ਵਿਆਹ ਰੱਖਤਾ ਜੀ, ਤਾਂ ਉਹਨਾਂ ਨੇ ਥੋੜ੍ਹੇ ਬਹੁਤੇ ਪੈਸੇ ਫੜਨੇ ਪੈ ਗਏ ਅਤੇ ਉਹਨਾਂ ਨੇ ਉਹਦਾ ਵੀ ਗਮ ਲੈ ਲਿਆ ਥੋੜ੍ਹਾ ਜਿਹਾ।
ਹੂੰ ਹੂੰ
ਉਹਨਾਂ ਨੂੰ ਇੱਦਾਂ ਹੋ ਗਿਆ ਵੀ ਮੈਂ ਤਾਂ ਬਿਮਾਰ ਰਹਿੰਦਾ, ਵੀ ਕਿੱਦਾਂ ਮੇਰੇ ਬੱਚੇ ਕਿੱਦਾਂ ਤਾਰਨਗੇ ਪੈਸੇ।
ਹੂੰ
ਕੋਈ ਜ਼ਿਆਦਾ ਰਕਮ ਨਹੀਂ ਸੀ, ਚਾਲੀ ਪੰਜਾਹ ਹਜ਼ਾਰ ਰੁਪਇਆ ਕੀ ਰਕਮ ਹੁੰਦੀ, ਚਲੋ ਜਦੋਂ ਆਪਾਂ ਤਾਰਨ ਲੱਗ ਜਾਂਦੇ ਉਤਰ ਹੀ ਜਾਂਦੇ ਜੀ।
ਹੂੰ। ਬਿਲਕੁਲ ਬਿਲਕੁਲ।
ਅਤੇ ਉਹਨਾਂ ਨੂੰ ਉਹ ਵੀ ਹੋ ਗਿਆ ਥੋੜ੍ਹਾ ਜਿਹਾ, ਉੱਧਰ ਟੈਨਸ਼ਨ ਲੈ ਗਏ, ਕੁਛ ਊਂ ਬਿਮਾਰ ਸੀਗੇ, ਅਟੈਕ ਦੀ ਸ਼ਿਕਾਇਤ ਸੀਗੀ, ਇਸ ਚੱਕਰ 'ਚ ਬਿਮਾਰ ਹੋ ਗਈ।
ਹੂੰ ਹੂੰ
ਉਸ ਦਿਨ ਜਦੋਂ ਜਿਸ ਦਿਨ ਡੋਲੀ ਵਿਦਾ ਹੋਈ ਉਹਨਾਂ ਨੂੰ ਪੀ ਜੀ ਆਈ ਸੀਗੇ ਅਤੇ ਜਦੋਂ ਨਾ ਆਪਣੇ ਵਿਆਹ ਤੋਂ ਦੋ ਦਿਨ ਪਹਿਲਾਂ ਕੜਾਹੀ ਚੜ੍ਹਦੀ, ਉਸ ਦਿਨ ਹੀ ਬਿਮਾਰ ਹੋ ਗਏ ਸੀਗੇ ਉਹ।
ਹੂੰ ਹੂੰ
ਅਤੇ ਉਹਨਾਂ ਨੇ ਕੀ ਕਰਿਆ ਜੀ, ਅਸੀਂ ਚਲੇ ਗਏ, ਉਹ ਮਗਰੋਂ ਚਲੋ ਘਰੇ ਰਹਿ ਗਏ ਸੀ, ਕਹਿੰਦੇ ਵੀ ਅਸੀਂ ਕਹਿੰਦੇ ਘਰੇ ਰਹਿ ਜਾਂਦੇ ਹਾਂ, ਅਸੀਂ ਚਲੇ ਗਏ।
ਹੂੰ
ਉਹਨਾਂ ਨੇ ਮਗਰੋਂ ਸਾਨੂੰ ਫੋਨ ਕਰਿਆ ਮੇਰੇ ਕਹਿੰਦੇ ਵੀ ਤਬੀਅਤ ਠੀਕ ਨਹੀਂ ਲੱਗ ਰਹੀ।
ਹੂੰ
ਅਸੀਂ ਚਲੇ ਗਏ ਅਤੇ ਅਸੀਂ ਆਏ ਵਾਪਸ, ਅਸੀਂ ਆ ਕੇ ਉਹਨਾਂ ਨਾਲ ਗੱਲਬਾਤ ਕਰੀ, ਅਸੀਂ ਕਿਹਾ ਵੀ ਕਿਵੇਂ ਲੱਗ ਰਿਹਾ ਤੁਹਾਨੂੰ, ਵੀ ਕੀ ਹੋ ਰਿਹਾ?
ਹੂੰ
ਕਹਿੰਦੇ ਵੀ ਮੇਰਾ ਸਰੀਰ ਨਹੀਂ ਠੀਕ ਹੈਗਾ। ਮੈਂ ਕਿਹਾ ਜੀ ਚਲੋ ਕੋਈ ਨਾ, ਅਸੀਂ ਲੈ ਜਾਂਦੇ ਹਾਂ ਤੁਹਾਨੂੰ।
ਹੂੰ
ਅਸੀਂ ਉਹਨਾਂ ਨੂੰ ਹੋਸਪਿਟਲ ਲੈ ਕੇ ਗਏ ਤਾਂ ਉਹਨਾਂ ਨੇ ਕੀ ਕਰਿਆ ਜੀ, ਹੋਸਪਿਟਲ ਵਾਲੇ ਕਹਿੰਦੇ ਵੀ ਔਖਾ ਵੀ ਇਹਨਾਂ ਦਾ, ਵੀ ਜਾਂ ਤਾਂ ਇਹਨਾਂ ਨੂੰ ਅੱਗੇ ਰੈਫਰ ਕਰਨਾ ਪੈਣਾ ਸਾਨੂੰ ਪੀ ਜੀ ਆਈ। ਪੀ ਜੀ ਆਈ ਰੈਫਰ ਕਰਤਾ ਜੀ ਫਿਰ ਉਹਨਾਂ ਨੇ।
ਹੂੰ ਹੂੰ
ਚਲੋ ਉੱਧਰ ਵਿਆਹ ਦਾ ਕਾਰਜ ਵੀ ਸੀਗਾ, ਘਰ ਵੀ ਦੇਖਣਾ ਸੀ।
ਹੂੰ
ਉਸ ਟਾਈਮ ਵੀ ਤੁਹਾਨੂੰ ਮੈਂ ਗੱਲ ਦੱਸਦਾ ਜੀ, ਮੇਰੇ ਮਾਂ ਤਾਇਆ ਜੀ ਆਏ ਵੇ ਸੀਗੇ ਬਾਹਰੋਂ, ਗੁਜਰਾਤ ਰਹਿੰਦੇ ਨੇ ਉਹ ਵੀ ਬਚਪਨ ਤੋਂ।
ਹੂੰ। ਅੱਛਾ।
ਉਹਨਾਂ ਨੂੰ ਵੀ ਉਹਨਾਂ ਦੇ ਦਾਦੇ ਉਹਨੀ ਪੁੱਛਦੇ ਨਹੀਂ ਸੀਗੇ ਉਹਨਾਂ ਨੂੰ, ਬਹੁਤ ਘੱਟ ਉਹਨਾਂ ਨਾਲ ਲੜਾਈ ਲੜੂਈ ਹੋ ਕੇ ਅਤੇ ਉਹ ਘਰੋਂ ਚਲੇ ਗਏ ਸੀ ਘਰ ਛੱਡ ਕੇ। ਅੱਜ ਵਧੀਆ ਆਪਣੀ ਪੋਸਟ 'ਤੇ ਨੇ ਉਹ, ਠੇਕੇਦਾਰੀ ਕਰਦੇ ਨੇ ਵਧੀਆ, ਉਹਨਾਂ ਨੇ ਘਰ ਬਾਰ ਪਾ ਲਿਆ ਆਪਣਾ ਬਚਪਨ ਤੋਂ।
ਹੂੰ
ਅਤੇ ਉਹਨਾਂ ਨੇ ਨਾ ਵੀਹ ਹਜ਼ਾਰ ਰੁਪਈਆ ਦਿੱਤਾ ਜਦੋਂ ਮੇਰੇ ਫਾਦਰ ਸਾਹਿਬ ਨੂੰ ਹੋਸਪਿਟਲ ਲੈ ਕੇ ਗਏ।
ਹੂੰ
ਮੇਰੇ ਮਾਮਾ ਜੀ ਨੂੰ ਉਹਨਾਂ ਨੇ ਵੀਹ ਹਜ਼ਾਰ ਰੁਪਇਆ ਫੜਾ ਤਾ। ਮੈਨੂੰ ਇੰਨੀ ਸੋਝੀ ਹੈ ਨਹੀਂ ਸੀ ਉਸ ਟਾਈਮ, ਤੇਰ੍ਹਾਂ ਚੌਦਾਂ ਸਾਲ ਦਾ ਸੀ ਮੈਂ ਤਕਰੀਬਨ। ਜਦੋਂ ਅਸੀਂ ਉਹਨਾਂ ਨੂੰ ਲੈ ਕੇ ਗਏ ਤਾਂ ਮਾਮਾ ਜੀ ਨੇ ਕੀ ਕਰਿਆ, ਮਾਮਾ ਜੀ ਸੀਗੇ, ਮਾਮੀ ਸੀਗੇ ਨਾਲ, ਮੈਂ ਸੀ, ਕਿਉਂਕਿ ਬਾਕੀ ਪਰਿਵਾਰ ਘਰੇ ਸੀਗਾ, ਉੱਧਰ ਕਾਰਜ ਵੀ ਸੀਗਾ। ਹੁਣ ਅਸੀਂ ਲੈ ਗਏ ਉਹਨਾਂ ਨੂੰ, ਮਾਮਾ ਜੀ ਕਹਿੰਦੇ ਵੀ ਸਾਨੂੰ ਅੰਦਰ ਛੱਡ ਕੇ ਸਟੈ ਉੱਥੇ ਅੰਦਰ ਬੈੱਡ 'ਤੇ ਉਹਨਾਂ ਨੂੰ ਐਡਮਿਟ ਕਰਾ ਕੇ ਮਾਮਾ ਜੀ ਕਹਿੰਦੇ ਮੈਂ ਆਇਆ ਵੀ। ਚਲੋ ਮਾਮਾ ਜੀ ਬਾਹਰ ਚਲੇ ਗਏ। ਮਾਮਾ ਜੀ ਨੇ ਕੀ ਕਰਿਆ, ਮਾਮਾ ਜੀ ਨੇ ਫੋਨ ਕਰਿਆ, ਤਾਇਆ ਜੀ ਦਾ ਫੋਨ ਆਇਆ। ਮਾਮਾ ਜੀ ਕਹਿੰਦੇ ਵੀ ਇਹਨਾਂ ਨੇ ਪੰਦਰਾਂ ਹਜ਼ਾਰ ਰੁਪਇਆ ਭਰਾ ਲਿਆ, ਜਦ ਕਿ ਉਹ ਪੈਸੇ ਨਹੀਂ ਭਰਾਏ ਸੀਗੇ ਜੀ, ਉਹਨਾਂ ਨੇ ਆਪ ਰੱਖ ਲਏ ਸੀ।
ਅੱਛਾ। ਹੂੰ।
ਪੰਜ ਕੁ ਹਜ਼ਾਰ ਰੁਪਈਆ ਉਹਨਾਂ ਨੇ ਆਪਣੇ ਕੋਲ ਰੱਖ ਲਿਆ ਅਤੇ ਉਹ ਵੀ ਸ਼ੋਅ ਕਰਨ ਵਾਸਤੇ ਕਿ ਮੈਂ ਇੱਥੇ ਲੋੜ ਮਾੜੀ ਮੋਟੀ ਤਾਂ ਪਊਗੀ ਉਹ।
ਹੂੰ। ਓ
ਅਤੇ ਉਹਨਾਂ ਨੇ ਕੀ ਕਰਿਆ, ਹੋਸਪਿਟਲ ਵਾਲਿਆਂ ਨੇ ਵੀ ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਪੰਪ ਲਾ ਤਾ ਜੀ।
ਆਕਸੀਜਨ ਵਾਲਾ।
ਹਾਂਜੀ, ਉਹ ਪੰਪ ਲਾਉਣ ਤੋਂ ਬਾਅਦ ਉਹਨਾਂ ਨੇ ਪੈਸੇ ਪੂਸੇ ਥੋੜ੍ਹੇ ਬਹੁਤ ਲੱਗੇ, ਚਲੋ ਉਹ ਉਹਨਾਂ ਦੇ ਵਿੱਚ ਹੀ ਪੰਜ ਹਜ਼ਾਰ 'ਚੋਂ ਖਰਚਿਆ, ਪੰਦਰਾਂ ਹਜ਼ਾਰ ਰੁਪਇਆ ਉਹਨਾਂ ਨੇ ਆਪਣੇ ਕੋਲ ਹੀ ਰੱਖ ਲਿਆ।
ਹੂੰ।
ਸਾਨੂੰ ਤਾਂ ਪਤਾ ਲੱਗ ਗਿਆ ਸੀਗਾ, ਚਲੋ ਐਂ ਸੀ ਨਾ, ਮਾਮੀ ਨੂੰ ਵੀ ਪਤਾ ਲੱਗ ਗਿਆ ਸੀ, ਪਰ ਮਾਮੀ ਜਾਣੀ ਕਿ ਉਹਨਾਂ ਨੂੰ ਬੋਲੇ ਬਾਅਦ 'ਚ, ਉਹਨਾਂ ਨੇ ਤਾਂ ਨਹੀਂ ਇਹ ਗੱਲ ਬੋਲ ਖੋਲ੍ਹੀ ਮੂਹਰੇ ਕਿ ਚੰਗਾ ਨਹੀਂ ਹੋਊਗਾ ਇਹ ਗੱਲਾਂ, ਵੀ ਹੁਣ ਜਿਹੜਾ ਕੁਛ ਕਰਤਾ ਇਹਨਾਂ ਨੇ ਵੀ ਕਾਹਨੂੰ ਗੱਲ ਖੋਲ੍ਹਣੀ ਹੈ।
ਹੂੰ। ਹੂੰ।
ਜਾਣੀ ਕਿ ਵੀ ਉਹਨਾਂ ਨੇ ਵੀ ਸਾਥ ਨਹੀਂ ਦਿੱਤਾ ਜੀ ਸ਼ੁਰੂ ਤੋਂ ਹੀ। ਉਹਨਾਂ ਨੂੰ ਵੀ ਇੱਦਾਂ ਹੋ ਗਿਆ ਵੀ ਜੇ ਚੱਕਿਆ ਜਾਂਦਾ ਤਾਂ ਚੱਕ ਲਈਏ।
ਉੱਧਰ ਤੁਹਾਡੇ ਉੱਧਰ ਤੁਹਾਡੇ ਫਾਦਰ ਸਾਹਿਬ ਬਿਮਾਰ ਸੀ ਅਤੇ ਉੱਧਰ ਮਾਮਾ ਜੀ ਸਾਡੀ ਚੋਰੀ ਉਹ ਕਰ ਗਏ।
ਹਾਂ ਜੀ, ਫਾਇਦਾ ਚੱਕ ਗਏ, ਫਾਇਦਾ ਚੱਕ ਗਏ ਜੀ, ਕਿਉਂਕਿ ਨਾਲ ਸੀਗਾ ਮੈਂ, ਤੇਰ੍ਹਾਂ ਚੌਦਾਂ ਸਾਲ ਦੇ ਬੱਚੇ ਨੂੰ ਇੰਨੀ ਕੋਈ ਜ਼ਿਆਦਾ ਨੌਲੇਜ ਨਹੀਂ ਹੁੰਦੀ, ਪਰ ਲੇਕਿਨ ਮੈਨੂੰ ਇੰਨਾ ਕੁ ਲੱਗ ਗਿਆ ਸੀਗਾ ਪਤਾ ਵੀ ਮੈਂ ਕਿਹਾ ਵੀ ਹੁਣ ਮਾਮਾ ਜੀ ਤਾਂ ਕਹਿ ਰਹੇ ਨੇ ਮੈਂ ਗੱਡੀ ਪਾਰਕ ਕਰਕੇ ਆਇਆ, ਮੈਂ ਕਿਹਾ ਇੰਨੀ ਛੇਤੀ ਪੈਸੇ ਕਿੱਥੋਂ ਭਰੇ ਆਏ।
ਹਾਂ। ਹੂੰ। ਹਾਂ, ਬਿਲਕੁਲ।
ਆਏ ਨੇ ਤਕਰੀਬਨ ਨਾਲ ਹੀ ਆ ਗਏ, ਤਕਰੀਬਨ ਪੰਜ ਮਿੰਟ ਨਹੀਂ ਗੱਲ ਨਹੀਂ ਹੋਈ, ਪੰਜ ਮਿੰਟ ਬਾਅਦ ਆ ਗਏ।
ਹੂੰ। ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਜਦੋਂ ਚਲੇ ਜਾਂਦੇ ਨੇ ਛੱਡ ਕੇ, ਫਿਰ ਉਸ ਤੋਂ ਬਾਅਦ ਤੁਹਾਡਾ ਮਤਲਬ ਜੀਵਨ ਕਿੱਦਾਂ ਅੱਗੇ ਲੰਘਦਾ, ਕਿਉਂਕਿ ਪੜ੍ਹਾਈ ਤੁਸੀਂ ਛੱਡਤੀ, ਫਾਦਰ ਸਾਹਿਬ ਛੱਡ ਗਏ, ਫੈਮਿਲੀ ਦਾ ਫਿਰ ਕਿੱਦਾਂ ਚੱਲਿਆ?
ਹਾਂਜੀ, ਪੜ੍ਹਾਈ ਛੱਡੀ ਸੀ। ਫੈਮਿਲੀ ਤਾਂ ਜੀ ਇੱਦਾਂ ਸੀ, ਦੇਖੋ ਬਚਪਨ ਤੋਂ ਤੁਹਾਨੂੰ ਦੱਸ ਦਿੰਦਾ ਜੀ, ਬਚਪਨ ਤੋਂ ਸ਼ਰਾਰਤਾਂ ਬਹੁਤ ਕੀਤੀਆਂ ਨੇ ਅਤੇ ਫਿਰ ਹੌਲੀ ਹੌਲੀ ਸ਼ਰਾਰਤਾਂ ਤੋਂ ਬਾਅਦ ਆਪਣਾ ਬ ਜੋ ਵੀ ਪਾਪਾ ਜੀ ਹੋ ਗਏ, ਐਕਸਪਾਇਰ ਹੋ ਗਏ, ਪੜ੍ਹਾਈ ਛੱਡਤੀ।
ਹੂੰ।
ਉਹ ਤੋਂ ਬਾਅਦ ਬਸ ਵਿਆਹ ਹੋ ਗਿਆ ਜੀ, ਘਰਦਿਆਂ ਨੇ ਵਿਆਹ ਰੱਖਤਾ, ਕਹਿੰਦੇ ਵੀ ਵਿਆਹ ਕਰ ਦਿੰਦੇ ਹਾਂ ਤੁਹਾਡਾ।
ਹੂੰ।
ਮੈਂ ਕਿਹਾ ਚਲੋ, ਮੰਮੀ ਸੀਗੇ, ਮੈਂ ਸੀਗੇ, ਫਿਰ ਮੈਂ ਹੀ ਰਹਿ ਗਏ ਸੀ ਮੈਂ ਤੋਂ।
ਹੂੰ।
ਵਿਆਹ ਤੋਂ ਬਾਅਦ ਹੀ ਬਸ ਜਾਣੀ ਕਿ ਮੈਂ ਇੱਦਾਂ ਸੋਚਿਆ ਵੀ ਹੁਣ ਵੀ ਆਪਣੀ ਜ਼ਿੰਦਗੀ ਨੂੰ ਸੁਧਾਰਨਾ।
ਹਾਂ।
ਮੇਰੀ ਮਿਸਿਜ਼ ਨੇ ਬਹੁਤ ਸਾਥ ਦਿੱਤਾ ਮੇਰਾ ਜੀ, ਹੁਣ ਤੱਕ ਦਿੰਦੇ ਵੀ ਆ ਰਹੇ ਨੇ।
ਹੂੰ। ਹਾਊਸ ਵਾਈਫ ਨੇ?
ਹਾਂਜੀ, ਅਤੇ ਬੱਚਾ ਡੇਢ ਸਾਲ ਦਾ, ਅਤੇ ਬਹੁਤ ਵਧੀਆ ਲਾਈਫ ਚੱਲ ਰਹੀ ਹੈ ਹੁਣ ਇਸ ਟਾਈਮ ਹੀ, ਪਰ ਜਾਣੀ ਕਿ ਪਹਿਲਾਂ ਬਹੁਤ ਦੁੱਖ ਕੱਟੇ ਨੇ, ਸ਼ੁਰੂ ਤੋਂ ਹੀ ਬਚਪਨ ਤੋਂ ਹੀ ਦੁੱਖ ਦੇਖਦੇ ਆ ਰਹੇ ਹਾਂ।
ਹੂੰ। ਹੂੰ। ਕਿੱਦਾਂ ਦੇ?
ਬਸ ਜਿੱਦਾਂ ਹੀ ਹੁਣ ਆਪਣੇ ਨਾ ਬਿਮਾਰੀ ਹੋ ਗਈ ਸੀ ਘਰ 'ਚ ਇੱਕ ਤਾਂ, ਇੱਕ ਕਰਜ਼ਾ ਹੋ ਗਿਆ ਸੀ, ਪੜ੍ਹਾਈ ਛੱਡੀ ਸੀਗੀ ਕਰਜ਼ੇ ਪਿੱਛੇ।
ਹੂੰ। ਕਰਜ਼ਾ ਹੋ ਗਿਆ। ਹੂੰ।
ਪੜ੍ਹਾਈ ਛੱਡਣ ਦਾ ਕਾਰਨ ਕਰਜ਼ਾ ਸੀ ਸਿਰਫ ਇੱਕ, ਨਹੀਂ ਤਾਂ ਮੇਰਾ ਵੀ ਮਨ ਸੀਗਾ ਵੀ ਚਲੋ ਪੜ੍ਹਾਂ ਮੈਂ ਕੁਛ, ਪ੍ਰਾਈਵੇਟ ਨੌਕਰੀ ਮਿਲ ਜੂ, ਨਹੀਂ ਸਰਕਾਰੀ ਮਿਲੂਗੀ ਤਾਂ ਪ੍ਰਾਈਵੇਟ ਤਾਂ ਮਿਲੂਗੀ।
ਹੂੰ। ਪੜ੍ਹਾਂ ਕੁਛ ਬਣਾ। ਤੁਸੀਂ ਵੀ ਉੱਦਾਂ ਹੀ ਚਾਹੁੰਦੇ ਸੀ ਜਿੱਦਾਂ ਸਾਰੇ ਚਾਹੁੰਦੇ ਹੁੰਦੇ ਨੇ ਵੀ ਪੜ੍ਹ ਲਿਖ ਕੇ ਇੱਕ ਵਾਈਟ ਕਾਲਰ ਜੋਬ ਕਰਾਂ, ਨੌ ਤੋਂ ਪੰਜ ਜਾਵਾਂ ਅਤੇ ਘਰੇ ਆਵਾਂ।
ਹਾਂਜੀ ਹਾਂ, ਹਾਂਜੀ।
ਹਾਂ।
ਅਤੇ ਬਸ ਜੀ ਫਿਰ ਹੌਲੀ ਹੌਲੀ ਜਦੋਂ ਪੜ੍ਹਾਈ ਛੁੱਟ ਗਈ ਤਾਂ ਥੋੜ੍ਹੀ ਅਕਲ ਆਉਣ ਲੱਗ ਗਈ। ਫਿਰ ਹੌਲੀ ਹੌਲੀ ਲਿਖਣ ਕੰਨੀ ਧਿਆਨ ਦਿੱਤਾ ਕਿ ਚਲੋ ਆਪਾਂ ਸੌਂਗ ਵਗੈਰਾ ਲਿਖਦੇ ਹਾਂ, ਹੋ ਸਕਦਾ ਵੀ ਸਾ ਹਾਂਜੀ ਹਾਂ।
ਤੁਸੀਂ ਕਿਹਾ ਮੈਂ ਕਰੋਨੇ 'ਤੇ ਲਿਖਿਆ ਸੀ ਨਾ, ਸੋ ਮਾੜਾ ਜਿਹਾ ਸੁਣਾਓ ਫਿਰ ਕਰੋਨੇ 'ਤੇ ਕੀ ਲਿਖਿਆ?
ਉਹਦੇ ਉੱਤੇ ਮੈਂ ਲੋਕਡਾਊਨ 'ਤੇ ਲਿਖਿਆ ਸੀਗਾ ਸੌਂਗ ਜੀ।
ਹੂੰ।
ਹੋ ਵੱਡੇ ਵੱਡੇ ਬੰਦੇ ਉਹਨੇ ਅੱਜ ਅੰਦਰਾਂ ਦੇ ਵਿੱਚ ਵਾੜ ਦਿੱਤੇ, ਬੇਜ਼ੁਬਾਨ ਸੀ ਜਿਹੜੇ ਇੱਥੇ ਉਹ ਜੰਗਲਾਂ 'ਚ ਸਾੜ ਦਿੱਤੇ। ਬੇਜ਼ੁਬਾਨ ਸੀ ਜਿਹੜੇ ਇੱਥੇ ਉਹ ਜੰਗਲਾਂ 'ਚ ਸਾੜ ਦਿੱਤੇ। ਕਰ ਅਰਦਾਸਾਂ ਮੰਗ ਲੈ ਮਾਫੀ, ਕਰ ਅਰਦਾਸਾਂ ਮੰਗ ਲੈ ਮਾਫੀ, ਉਹ ਬਖਸ਼ਣ ਹਾਰਾ ਬਖਸ਼ਦਾ ਆ। ਬੰਦਾ ਸੀ ਰੱਬ ਨੂੰ ਭੁੱਲ ਬੈਠਾ, ਰੱਬ ਆਪਣੇ ਬਾਰੇ ਦੱਸਦਾ ਆ। ਬੰਦਾ ਸੀ ਰੱਬ ਨੂੰ ਭੁੱਲ ਬੈਠਾ, ਰੱਬ ਆਪਣੇ ਬਾਰੇ ਦੱਸਦਾ ਆ, ਦਾਤਾ ਆਪਣੇ ਬਾਰੇ ਦੱਸਦਾ ਆ।
ਇਹ ਤਾਂ ਇੱਕ ਘਰ ਘਰ ਦੀ ਕਹਾਣੀ ਹੋ ਗਈ ਸੀ ਉਸ ਟਾਈਮ, ਤੁਸੀਂ ਉਹ ਇੱਕ ਵਰਕੇ ਉੱਤੇ ਉਤਾਰ ਲਈ ਅਤੇ ਹੈ ਨਾ। ਉਦੋਂ ਤੁਸੀਂ ਫਿਰ ਇਹ ਗਾਣਾ ਰਿਲੀਜ਼ ਕਿਉਂ ਨਹੀਂ ਕਰਿਆ ਅੱਗੇ, ਕਿਉਂ ਆਉਣ ਕਿਉਂ ਨਹੀਂ ਦਿੱਤਾ?
ਮੈਂ ਜੀ ਗਿਆ ਵੀ ਸੀਗਾ ਜੀ ਡੰਮੀ ਵੀ, ਇਹ ਲੋਕਡਾਊਨ ਤੋਂ ਪਹਿਲਾਂ ਦੀ ਗੱਲ ਆ ਜੀ, ਜਦੋਂ ਨਾ ਲੋਕਡਾਊਨ ਲੱਗੇ ਸੀ ਉਦੋਂ ਕਹਿ ਰਹੇ ਸੀ ਕਿ ਸੈਚਰਡੇ ਅਤੇ ਸੰਡੇ ਹੋਊਗਾ, ਅਤੇ ਉਦੋਂ ਮੈਂ ਸੋਚ ਲਈ ਸੀ।
ਹੂੰ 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 ਹਾਂ, ਦੋ ਦਿਨ ਤਾਂ ਲੱਗੇ ਸੀ।
ਹਾਂ ਜੀ, ਅਤੇ ਉਦੋਂ ਮੈਂ ਸੋਚ ਲਿਆ ਸੀਗਾ, ਉਦੋਂ ਹੀ ਮੈਂ ਲੱਗ ਗਿਆ ਸੀ ਹਿਸਾਬ, ਮੈਂ ਕਿਹਾ ਵੀ ਇਹ ਲੱਗੂਗਾ ਲੋਕਡਾਊਨ ਤਾਂ ਇੱਕ ਵਾਰ ਤਾਂ ਹੋਊਗਾ।
ਹੂੰ
ਅਤੇ ਮੈਂ ਗਿਆ ਜੀ, ਉੱਥੇ ਜਾ ਕੇ ਡੰਮੀ ਵਗੈਰਾ ਕਰਾਈ ਅਤੇ ਉਹ ਤੋਂ ਬਾਅਦ ਫੁੱਲ ਲੋਕਡਾਊਨ ਲੱਗ ਗਿਆ।
ਹੂੰ ਕਿੱਥੇ ਗਏ ਸੀਗੇ? ਚੰਡੀਗੜ੍ਹ, ਲੁਧਿਆਣੇ ਗਏ।
ਲੁਧਿਆਣੇ ਜੇ ਕੇ ਰਿਕਾਰਡਸ ਉੱਥੇ ਜੀ, ਉੱਥੇ ਗਏ ਸੀ ਅਤੇ ਡੰਮੀ ਵਗੈਰਾ ਕਰਾਈ ਅਤੇ ਗੱਲ ਬਣੀ ਨਹੀਂ ਉੱਥੇ, ਜਾਣੀ ਕਿ ਇਹ ਹੋ ਗਿਆ ਵੀ ਲੋਕਡਾਊਨ ਲੱਗ ਗਿਆ ਸੀ।
ਹੂੰ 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 ਕਿੰਨੇ ਪੈਸੇ ਲੈ ਲਏ ਉਹਨਾਂ ਨੇ?
ਡੰਮ ਪੈਸਾ ਤਾਂ ਕੋਈ ਲਿੱਤਾ ਨਹੀਂ ਸੀ, ਉਹ ਕਹਿੰਦੇ ਸੀ ਚਲੋ ਕੋਈ ਨਾ ਇੰਨੇ ਡੰਮੀ ਤਿਆਰ ਕਰ ਦਿੰਦੇ ਹਾਂ ਵੀ ਉਹ ਤੋਂ ਬਾਅਦ ਦੇਖ ਲੈਣਗੇ ਜਦੋਂ ਤੁਸੀਂ ਆਉਂਗੇ।
ਹੂੰ ਹੂੰ
ਅਤੇ ਮੈਨੂੰ ਇੱਦਾਂ ਹੋ ਗਿਆ ਸੀਗਾ ਵੀ ਚਲੋ ਪਰਮਾਤਮਾ ਕਿਰਪਾ ਕਰੇ ਤਾਂ ਵੀ ਮੇਰਾ ਵਧੀਆ ਹੋ ਜਾਵੇ, ਵੀ ਗਾਣਾ ਚੱਲੂਗਾ ਵੀ।
ਹੂੰ ਹੂੰ
ਅਤੇ ਮੈਨੂੰ ਲੱਗਿਆ ਸੀ ਵੀ ਲੋਕਡਾਊਨ ਲੱਗ ਜੂਗਾ, ਲੋਕਡਾਊਨ ਲੱਗ ਗਿਆ ਜੀ, ਮੇਰਾ ਸਾਰਾ ਜੋ ਵੀ ਪੈਸੇ ਰੱਖੇ ਸੀਗੇ ਸੇਵ ਕਰੇ ਵੇ ਸੀ, ਮੈਂ ਕਿਹਾ ਚਲੋ ਗਾਣੇ 'ਤੇ ਲਾਵਾਂਗੇ, ਉਹ ਸਾਰੇ ਫਿਰ ਘਰੇ ਹੀ ਲੱਗ ਗਏ ਸੀ, ਕਿਉਂਕਿ ਕੰਮ ਕਾਰ ਵੀ ਬੰਦ ਹੋ ਗਿਆ ਸੀ।
ਹੂੰ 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 ਫਿਰ ਉਸ ਤੋਂ ਬਾਅਦ ਫਿਰ ਕਿੱਦਾਂ, ਮਤਲਬ ਹੁਣ ਕੰਮ ਕੀ ਕਰ ਰਹੇ ਹੋ ਫਿਰ ਤੁਸੀਂ?
ਕੰਮ ਹੀ ਹੁਣ ਮੈਂ ਇੱਥੇ ਆਪਣੇ ਸਰਕਾਰੀ ਹਸਪਤਾਲ 'ਚ ਹੁੰਦਾ ਜੀ।
ਹੁਣ ਫਿਰ ਮੰਮੀ ਉਹਨਾਂ ਨਾਲ ਰਹਿ ਰਹੇ?
ਨਹੀਂ, ਮੰਮੀ ਮੇਰੇ ਨਾਲ ਨਹੀਂ ਰਹਿੰਦੇ ਐਕਚੁਅਲੀ।
ਉਹ ਕਿਉਂ?
ਸਿਸਟਰ ਨੇ, ਉਹਦੇ ਕਾਰਨ ਹੀ ਸਿਸਟਰ ਨੇ ਨਾ ਵਰਤਣ ਨਹੀਂ ਦਿੰਦੇ ਸਿਸਟਰ ਸਾਡੇ ਨਾਲ।
ਸਿਸਟਰ ਦਾ ਵਿਆਹ ਕਿੱਥੇ ਕੀਤਾ ਸੀ ਫਿਰ?
ਇੱਧਰ ਆਪਣੇ ਰਾੜਾ ਸਾਹਿਬ ਕੰਨੀ।
ਉਹ ਲੋਕਲ ਤਾਂ ਹੈ ਨਹੀਂ ਫਿਰ ਉਹ?
ਵੈਸੇ ਹੀ ਵੈਸੇ ਨਹੀਂ ਵਰਤਣ ਨਹੀਂ ਦਿੰਦੇ ਉਹ ਸ਼ੁਰੂ ਤੋਂ ਹੀ।
ਉਹ ਮੰਮੀ ਉਹਨਾਂ ਨਾਲ ਰਹਿੰਦੇ ਨੇ?
ਹਾਂ, ਨਹੀਂ ਮੰਮੀ ਨਾਲ ਵੀ ਨਹੀਂ ਰਹਿੰਦੇ ਜੀ, ਉਹ ਆਪਣੇ ਜਾਂ ਆਪਣੇ ਪੇਕੇ ਚਲੇ ਜਾਂਦੇ ਨੇ ਜਾਂ ਕਿਸੇ ਹੋਰ ਰਿਸ਼ਤੇਦਾਰੀ 'ਚ, ਕਦੇ ਕਿਤੇ ਰਹਿ, ਸਾਡੇ ਨਾਲ ਰਹਿੰਦੇ ਨਹੀਂ।
ਮੰਮੀ ਇਕੱਲੇ ਰਹਿ ਰਹੇ ਨੇ? ਹੂੰ ਅੱਛਾ, ਮਤਲਬ ਤੁਹਾਡੇ ਨਾਲ ਨਹੀਂ ਰਹਿੰਦੇ ਉਹ ਕਿਉਂ?
ਉਹਦਾ ਕਾਰਨ ਹੈਗਾ ਜੀ, ਜਿੱਦਾਂ ਹੀ ਹੁਣ ਚਲੋ ਇੱਕ ਤਾਂ ਲਿਮਟ ਦਾ ਹੁੰਦਾ ਜੀ, ਭੈਣ ਭੈ ਭੈਣ ਨੂੰ ਪੁੱਛਣਾ ਵੀ ਹੁੰਦਾ ਧੀ ਪੁੱਤ ਨੂੰ ਜੀ।
ਹੂੰ
ਭੈਣ ਨਾਲ ਹੀ ਥੋੜ੍ਹਾ ਜਿਹਾ ਇੱਦਾਂ ਉਹਨਾਂ ਨੂੰ ਵੀ ਕਿਤੇ ਇਹਨਾਂ ਨੂੰ ਨਾ ਦੇ ਦੇਣ ਕੋਈ ਖਾਣ ਪੀਣ ਨੂੰ ਚੀਜ਼ ਲਿਆ ਕੇ ਦੇ ਦੇਣ, ਜਾਂ ਇਹਨਾਂ ਨੂੰ ਪੈਸਾ ਟੁੱਕਰ ਦੇ ਦੇਣ, ਜਾਂ ਇਹਨਾਂ ਦੀ ਹੈਲਪ ਹੋ ਜਾਵੇ, ਵੀ ਉਹ ਸਾਡੀ ਕਰਨ, ਸਾਡੇ ਪੱਖ ਦੀ ਗੱਲ ਕਰਨ, ਸਾਨੂੰ ਖਾਣ ਪੀਣ ਨੂੰ ਦੇਣ ਜੋ ਵੀ ਹੈ, ਸਾਨੂੰ ਪੈਸਾ ਟੁੱਕਰ ਦੇਣ, ਵੀ ਮੇਰਾ ਕਰਦੇ ਰਹਿਣ।
ਹੂੰ ਹੂੰ ਅੱਛਾ।
ਸ਼ੁਰੂ ਤੋਂ ਚਲੋ ਫਾਦਰ ਸਾਹਿਬ ਕਰਕੇ ਮੰਮੀ ਨੇ ਵੀ ਕਰਿਆ, ਚਲੋ ਕੋਈ ਨਾ, ਵੀ ਕਿਤੇ ਇਹ ਨਾ ਹੋਵੇ ਵੀ ਵੀ ਕੁੜੀ ਸੋਚੇ ਵੀ ਜੇ ਮੇਰਾ ਫਾਦਰ ਹੁੰਦਾ ਵੀ ਮੇਰਾ ਸ਼ਾਇਦ ਜ਼ਿਆਦਾ ਕਰਦਾ।
ਹੂੰ ਜ਼ਿਆਦਾ ਕਰਦਾ।
ਹੂੰ।
ਮੰਮੀ ਨੇ ਕਰਿਆ, ਚਲੋ ਅਸੀਂ ਵੀ ਕਹਿੰਦੇ ਸੀ, ਚਲੋ ਮੈਂ ਵੀ ਵਰਤਦਾ ਸੀ ਉਸ ਟਾਈਮ, ਜਾਂਦੇ ਆਉਂਦੇ ਸੀਗੇ, ਵਧੀਆ ਸੀ।
ਹੂੰ। ਹੂੰ।
ਪਰ ਜਦੋਂ ਤੋਂ ਮੇਰਾ ਵਿਆਹ ਹੋ ਗਿਆ ਜੀ, ਕੋਈ ਇਹ ਨਹੀਂ ਹੈਗਾ ਵੀ ਵੀ ਮੇਰੀ ਲਵ ਮੈਰਿਜ ਸੀ, ਕੋਈ ਇਹ ਵੀ ਕੋਈ ਕਾਰਨ ਨਹੀਂ ਹੈਗਾ।
ਹੂੰ। ਹੂੰ।
ਕਈ ਵਾਰ ਅਗਲਾ ਕਹਿੰਦਾ ਵੀ ਲਵ ਮੈਰਿਜ ਹੋਣੀ ਆ ਵੀ ਇਹਦੀ, ਪਤਾ ਨਹੀਂ ਤਾਂ ਨਹੀਂ ਵਰਤਣ ਦਿੰਦੇ।
ਵੀ ਵਾਈਫ ਨੇ ਹਟਾ ਲਿਆ ਹੋਣਾ ਜਾਂ।
ਸਾਰਾ ਕੁਛ ਵਧੀਆ ਸੀ, ਕੁੜੀ ਵੀ ਦੇਖੀ ਵੀ ਸੀਗੀ, ਕੁੜੀ ਬਹੁਤ ਘਰੇਲੂ ਆ ਜੀ, ਵਧੀਆ ਨੇ, ਨੇਚਰ ਵੀ ਵਧੀਆ ਜੀ, ਕਿਸੇ ਨਾਲ ਫਾਲਤੂ ਇਹ ਨਹੀਂ ਹੈਗਾ ਵੀ ਕਦੇ ਵ ਵੱਧ ਘੱਟ ਗੱਲ ਕਰੀ ਹੋਵੇ।
ਹੂੰ। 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 ਹੂੰ।
ਸਗੋਂ ਤੋਂ ਜਦੋਂ ਫਸਟ ਟਾਈਮ ਇਹ ਗੱਲ ਹੋਈ ਸੀ ਨਾ ਜੀ, ਉਹ ਸੀਗੀ ਵਿਆਹ ਤੋਂ ਹਫ਼ਤੇ ਬਾਅਦ ਸਿਸਟਰ ਲੜ ਪਏ ਸੀ ਆ ਕੇ।
ਅੱਛਾ। ਅੱਛਾ।
ਸਿਰਫ ਇੱਕ ਕੀ ਸੀ, ਛੋਟੀ ਜਿਹੀ ਗੱਲ ਸੀਗੀ ਘਰ 'ਚ ਕੀ ਸੀ, ਬਸ ਉਹ ਕੱਪੜੇ ਧੋ ਰਹੇ ਸੀ ਅਤੇ ਉਹ ਕੱਪੜੇ ਸੁੱਕਣੇ ਪਾ ਰਹੇ ਸੀ, ਉਹ ਕੁਦਰਤੀ ਉਹ ਮੂੰਹ ਅੱਗੇ ਦੀ ਲੰਘ ਰਹੇ ਸੀ, ਉਹਨਾਂ 'ਤੇ ਪਾਣੀ ਪੈ ਗਿਆ, ਛਿੱਟੇ ਪੈ ਗਏ।
ਹਾਂ। ਹਾਂ। ਹੂੰ। ਛਿੱਟੇ ਪੈ ਗਏ। ਹਾਂ। ਹਾਂ।
ਇੰਨੀ ਕੁ ਗੱਲ ਪਿੱਛੇ ਲੜ ਪਏ।
ਅੱਛਾ।
ਬਹੁਤ ਯਾਨੀ ਕਿ ਉਹਨਾਂ ਨੂੰ ਬੋਲੇ, ਮੰਦਾ ਚੰਗਾ ਬੋਲੇ।
ਈਗੋ ਹਰਟ ਹੋ ਗਈ ਉਹਨਾਂ ਦੀ।
ਹਾਂ ਜੀ।
ਹਾਂ।
ਫਿਰ ਉਸ ਟਾਈਮ ਤੋਂ ਇਹੋ ਜਿਹੀ ਉਹਨਾਂ ਨੇ ਇਹੋ ਜਿਹੀ ਮਤਲਬ ਵੈਰ ਰੱਖਿਆ ਉਹਨਾਂ ਨਾਲ ਸ਼ੁਰੂ ਤੋਂ ਹੀ। ਫਿਰ ਉਸ ਟਾਈਮ ਉਹਨਾਂ ਨੇ ਵਰਤਣਾ ਬੰਦ ਕਰਤਾ ਜੀ।
ਤੇ ਹੁਣ ਸਿਰਫ ਤੁਸੀਂ ਇਹ ਮਤਲਬ ਮੰਮੀ ਦੇ ਨਾਲ ਨਹੀਂ, ਮਤਲਬ ਆਪਣਾ ਰਹਿ ਰਹੇ ਹੋ ਤੁਸੀਂ ਅਲੱਗ, ਆਪਣਾ ਘਰ ਬਾਰ ਆਪਣਾ ਚਲਾ ਰਹੇ ਹੋ।
ਹਾਂਜੀ। ਹਾਂਜੀ, ਆਪਣਾ ਆਪ ਚਲਾ ਰਹੇ ਜੀ।
ਓਕੇ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਬੈਕ ਕੈਮਰਾ ਆਪਾਂ ਗੱਲ ਕਰ ਰਹੇ ਸੀਗੇ ਵੀ ਹੋਰ ਵੀ ਰਿਸ਼ਤੇਦਾਰਾਂ ਨੇ ਵੀ ਸਾਥ ਨਹੀਂ ਦਿੱਤਾ, ਵੀ ਇੱਕ ਤੁਹਾਡੇ ਜੀਜਾ ਜੀ ਉਹ ਵੀ ਨਹੀਂ ਸਾਥ ਦੇ ਰਹੇ ਹੈਗੇ, ਵੀ ਫਿਰ ਉਹਨਾਂ ਤੋਂ ਕਿਉਂ ਗਿਲਾ ਸ਼ਿਕਵਾ ਹੋਇਆ ਕਿ ਕਿਉਂ ਗੁੱਸੇ ਕਾਹਤੋਂ ਫਿਰ?
ਹਾਂਜੀ। ਉਹ ਚਾਹੁੰਦੇ ਸੀਗੇ ਵੀ ਅਸੀਂ ਆਪਣੇ ਹਿਸਾਬ 'ਚ ਕੁੜੀ ਲੈ ਕੇ ਆਵਾਂਗੇ, ਵੀ ਅਸੀਂ ਆਪ ਰਿਸ਼ਤਾ ਕਰਾਵਾਂਗੇ ਕਿ ਸਾਡੇ, ਹਾਂਜੀ, ਸਾਡੇ ਮੇਰੇ ਵਿਆਹ ਤੋਂ ਨਹੀਂ ਖੁਸ਼ ਹੈਗੇ।
ਅੱਛਾ। ਅੱਛਾ ਅੱਛਾ, ਤੁਹਾਡੇ ਵਿਆਹ ਤੋਂ ਖੁਸ਼ ਨਹੀਂ ਹੈਗੇ ਫਿਰ ਸਾਰੇ ਜਾਣੇ। ਹੂੰ। ਹੂੰ।
ਉਹਨਾਂ ਨੂੰ ਇੱਦਾਂ ਸੀ ਕਿ ਸਾਡੇ ਪੱਖ ਦੀ ਗੱਲ ਹੋਊਗੀ ਅਤੇ ਜੋ ਵੀ ਦਿਲਪ੍ਰੀਤ ਕਮਾਈ ਕਰੂਗਾ ਉਹ ਸਾਡੇ ਹੱਥ 'ਚ, ਉਹ ਕੁੜੀ ਸਾਡੇ ਹੱਥ 'ਚ ਫੜਾਊਗੀ ਵੀ ਜਿਹੜੀ ਅਸੀਂ ਰਿਸ਼ਤਾ ਕਰਾਵਾਂਗੇ, ਵੀ ਇਹਨਾਂ ਦਾ ਖਰਚਾ ਪਾਣੀ।
ਹੂੰ। ਹੂੰ। ਉਹ ਉੱਧਰ ਹੀ ਆ ਜਾਊ। ਅੱਛਾ ਅੱਛਾ ਅੱਛਾ।
ਅਤੇ ਹੁਣ ਇਹਨਾਂ ਨੂੰ ਇੱਦਾਂ ਹੋ ਗਿਆ ਕਿ ਸਾਰਾ ਖਰਚਾ ਪਾਣੀ ਮੇਰੇ ਮਿਸਿਜ ਫੜਦੇ ਨੇ।
ਹੂੰ।
ਚਲੋ ਮੈਂ ਉਹਨਾਂ ਨੂੰ, ਮੈਨੂੰ ਕਦੇ ਉਹਨਾਂ ਨੇ ਐਕਸਟਰਾ ਪੈਸੇ ਖਰਚਣ ਨਹੀਂ ਦਿੱਤੇ, ਕਿਤੇ ਫਾਲਤੂ ਪੈਸੇ ਨਹੀਂ ਖਰਚਣ ਦਿੱਤੇ।
ਹੂੰ।
ਉਲਟਾ ਉਹ ਮੈਨੂੰ ਜ਼ਿਆਦਾਤਰ ਸਿਖਾਉਂਦੇ ਹੀ ਨੇ, ਮੈਨੂੰ ਉਹ ਸਿਖਾਉਂਦੇ ਨੇ, ਮੇਰੇ ਤੋਂ ਵੱਡੇ ਵੀ ਨੇ, ਚਲੋ ਦੋ ਢਾਈ ਸਾਲ ਬਾੜ ਵੱਡੇ ਨੇ, ਮੈਨੂੰ ਦੱਸਦੇ ਹੀ ਨੇ ਹਰੇਕ ਚੀਜ਼ 'ਚ।
ਹੂੰ। ਹੂੰ।
ਮੈਂ ਜੇ ਕਹਿ ਦੇਣਾ ਵੀ ਆਹ ਫਲਾਣੀ ਚੀਜ਼ ਲੈਣੀ ਆ, ਉਹਨਾਂ ਨੇ ਕਹਿਣਾ ਹਾਲੇ ਸਰਦਾ, ਰਹਿਣ ਦਿਉ।
ਹੂੰ। ਹੂੰ। ਹੂੰ।
ਜਾਣੀ ਕਿ ਮੈਨੂੰ ਹਰ ਹਾਲੇ ਤੱਕ ਮੈਨੂੰ ਉਹਨਾਂ ਨੇ ਇਹੀ ਚੀਜ਼ ਦੱਸੀ ਆ ਵੀ ਪੈਸੇ ਸੇਵ ਕਰੋ ਜਿੰਨੇ ਕਰੇ ਜਾਂਦੇ ਨੇ।
ਹਾਂ।
ਹੁਣ ਉਹ ਮੈਨੂੰ ਇਹ ਸਿਖਾਉਂਦੇ ਨੇ ਵੀ ਆਪਾਂ ਨੇ ਗੁੜੀਆ ਦਾ ਵਿਆਹ ਕਰਨਾ ਆਪਾਂ ਨੇ ਵੀ, ਉਹ ਕਹਿ ਰਹੇ ਨੇ ਵੀ ਆਪਾਂ ਕੋਈ ਇਹਦੇ ਨਾਂ 'ਤੇ ਪੋਲਿਸੀ ਕਰਾ ਦਈਏ ਵੀ ਆਪਾਂ ਨੂੰ ਕੰਮ ਆਊਗੀ, ਵੀ ਇਹਦੀ ਪੜ੍ਹਾਈ ਵੀ ਅੱਗੇ, ਪੜ੍ਹਾਈ ਪੜ੍ਹਾਉਣਾ ਵੀ ਆ, ਲਿਖਾਉਣਾ ਵੀ ਇਹਨੂੰ, ਹੈ ਨਾ ਜੀ, ਅਤੇ ਵਧੀਆ ਇਹਨੂੰ ਸਟੈਂਡ ਕਰਨਾ ਆਪਾਂ ਆਪਾਂ ਨਹੀਂ ਹੋ ਸਕੇ ਤਾਂ ਆਪਾਂ ਆਪਣੇ ਬੱਚਿਆਂ ਨੂੰ ਸਟੈਂਡ ਕਰਨਾ ਵਧੀਆ।
ਹਾਂ। ਹਾਂ। ਹੂੰ। ਵਧੀਆ। ਹੂੰ। ਹੂੰ। ਬੱਚੇ ਨੂੰ ਸਹੀ ਗੱਲ ਹੈ।
ਬ ਬਹੁਤ ਵਧੀਆ ਸੋਚ ਰੱਖਦੇ ਨੇ ਮਤਲਬ ਜੀ ਉਹ। ਇਹੀ ਨਹੀਂ ਇਹਨਾਂ ਦਾ ਵਰਤਣ, ਇਹਨਾਂ ਨੂੰ ਵਰਤਣਾ ਨਹੀਂ ਆਇਆ ਜੀ।
ਹੂੰ।
ਅਸੀਂ ਖਿਲਾਇਆ ਵੀ ਬਹੁਤ ਵਧੀਆ ਹੀ ਕਰਿਆ ਜੀ ਸਾਰਾ। ਵਿਆਹ ਦੇ ਟਾਈਮ ਤੋਂ ਹੀ ਇਹਨਾਂ ਨੇ ਬਸ ਇਹਨਾਂ ਨੂੰ ਇਹੀ ਹੋ ਗਿਆ ਵੀ ਅਸੀਂ ਨੇ ਰਿਸ਼ਤਾ ਨਹੀਂ ਕਰਾਇਆ ਸਾਰਾ ਕੁਛ, ਨਾਲੇ ਹਾਂ ਵੀ ਕਰੀ ਇਹਨਾਂ ਨੇ ਜੀ, ਮੈਂ ਮੰਨੇ ਵੀ ਨੇ ਵੀ ਹਾਂ ਠੀਕ ਆ, ਓਕੇ।
ਹੂੰ। ਹੂੰ।
ਉਹ ਤੋਂ ਬਾਅਦ ਇਹਨਾਂ ਦੀ ਕੀ ਹੋ ਗਿਆ, ਜਦੇ ਕਹਿ ਦਿੰਦੇ ਵੀ ਅਸੀਂ ਨੇ ਕਰਨਾ ਨਹੀਂ।
ਹੂੰ।
ਤੁਹਾਡੇ ਅੰਦਰ ਜਿਹੜਾ ਟੈਲੈਂਟ ਹੈ, ਫਿਰ ਇਹ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਦਿਖਾਇਆ? ਮਤਲਬ ਜਿਹੜੀਆਂ ਅਸੀਂ ਮਿਮਿਕਰੀ ਕਰ ਲੈਂਦੇ ਹੋ, ਲਿਖਤ ਵਾਲਾ ਟੈਲੈਂਟ ਹੈ, ਇਹ ਦਿਖਾਇਆ ਤੁਸੀਂ ਆਪਣੇ ਰਿਸ਼ਤੇਦਾਰ?
ਹਾਂਜੀ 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 ਹਾਂਜੀ, ਸਾਰਿਆਂ ਨੂੰ ਪਤਾ ਹੀ, ਉਹਨੂੰ ਕੋਈ ਨਹੀਂ ਪਤਾ।
ਫਿਰ ਕਿਉਂ ਨਹੀਂ ਸਾਥ ਦਿੰਦੇ?
ਸਾਥ ਹੀ ਬਸ ਕੀ ਕਹਿ ਸਕਦੇ ਹੁਣ ਉਹਨਾਂ ਦੇ ਦਿਮਾਗ 'ਚ ਕੀ ਚੱਲਦਾ।
ਕਿਹਦੀ ਕਿਹਦੀ ਮਿਮਿਕਰੀ ਕਰ ਲੈਂਦੇ ਹੋ ਤੁਸੀਂ, ਉਹ ਵੀ ਕਰਕੇ ਦਿਖਾਓ।
ਮਿਮਿਕਰੀ ਤਾਂ ਜੀ ਜੀਤ ਪੈਂਚਰਾਂ ਵਾਲੇ ਦੀ ਕਰ ਲੈਂਦੇ ਇੱਕ, ਇੱਕ ਮੂੰਹ ਨਾਲ ਬਾਜਾ ਵਜਾ ਲੈਂਦੇ ਜੀ।
ਹਾਂ, ਪਹਿਲਾਂ ਜੀਤ ਪੈਂਚਰ ਵਾਲੇ ਆਉਂਦਾ ਫਿਰ।
ਉਹ ਆ ਵੀ ਮੁੰਡਿਆ, ਕੀ ਹਾਲ ਚਾਲ ਆ ਤੇਰਾ? ਉਹ ਲੈ, ਤੇਰਾ ਪੜਾਕਾ ਪੈ ਗਿਆ ਮੁੰਡਾ ਫੇਰ ਸਾਈਕਲ ਦਾ। ਜਦੋਂ ਤੈਨੂੰ ਮੁੰਡਿਆ ਉਦੋਂ ਕਿਹਾ ਸੀ ਟਿਊਬ ਪਊਗੀ, ਉਦੋਂ ਤਾਂ ਤੂੰ ਮੰਨਿਆ ਨਹੀਂ, ਹੁਣ ਮੇਰੇ ਤੇ ਦੂਛਣ ਲਾਈ ਜਾਂਦਾ। ਆਈ ਏ ਬਲਿੰਦਰਾ।
ਜਮੀ ਯਾਰ, ਜਮੀ ਸੇਮ ਆਵਾਜ਼ ਕੱਢੀ ਹੋਈ ਆ।
ਹਾਂਜੀ,
ਹਾਂ, ਤੇ ਇੱਕ ਹੋਰ ਕੀ ਕਹਿ ਰਹੇ ਸੀ ਬਾਜਾ?
ਇੱਕ ਬਾਜਾ ਵਜਾ ਲੈਂਦੇ ਜੀ।
ਹੂੰ।
ਇਹਦੇ ਬਾਅਦ ਇੱਕ ਹੋਰ ਸੀਗਾ ਆਪਣਾ ਗ ਸੌਂਗ ਨਹੀਂ ਸੀਗਾ ਆਪਣਾ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਉਹ ਵਜਾ ਕੇ ਦਿਖਾਉਂਦੇ ਹਾਂ ਤੁਹਾਨੂੰ।
ਹਾਂ ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਫਿਰ ਇਹਦੀ ਰਿਹਰਸਲ ਰਿਹਰਸਲ ਕਰਦੇ ਹੋ?
ਰਿਹਰਸਲ ਜੀ ਵੈਸੇ ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿੱਦਾਂ ਹੋਇਆ ਜੀ।
ਹਾਂ।
ਇਹ ਨਾ ਅਸੀਂ ਮੇਰੇ ਯਾਰ ਦੋਸਤ ਸੀਗੇ, ਅਸੀਂ ਨਾ ਬਾਹਰ ਬੈਠੇ ਸੀਗੇ ਉੱਥੇ, ਮਤਲਬ ਆਪਣੀ ਗਲੀ 'ਚ ਬੈਠੇ ਸੀਗੇ ਬਾਹਰ।
ਹੂੰ।
ਉੱਥੇ ਅਸੀਂ ਬੈਠੇ, ਉੱਥੇ ਬਾਈਕ ਖੜ੍ਹੀ ਸੀਗੀ, ਉਹਦੇ ਉੱਤੇ ਬੈਠਾ ਸੀ ਮੁੰਡਾ ਅਤੇ ਅਸੀਂ ਬਾਹਰ ਉਹਦੇ ਕੋਲ ਹੀ ਖੜ੍ਹੇ ਸੀਗੇ।
ਹੂੰ।
ਅਤੇ ਉਹ ਕੀ ਹੋਇਆ, ਵੈਸੇ ਹੀ ਜਿਵੇਂ ਕਹਿੰਦੇ ਆ ਪੰਜਾਬੀਆਂ ਦੇ ਹੱਥ ਨਹੀਂ ਟਿਕਦੇ, ਉਹ ਟੈਂਕੀ 'ਤੇ ਨਾ ਰੱਖ ਕੇ ਵਜਾਉਣ ਲੱਗ ਗਿਆ ਹੱਥ ਨਾਲ, ਢੋਲ ਜਿਹਾ ਵਜਾਉਣ ਲੱਗ ਗਿਆ।
ਹੂੰ। ਢੋਲ ਵਜਾਉਣ ਲੱਗ। ਹਾਂ।
ਮੈਂ ਉਹਨੂੰ ਉਹਨੂੰ ਛੇੜਤਾ, ਮੈਂ ਕਿਹਾ ਉਰੇ ਬਰਾਤ ਉਤਰੀ ਵੀ ਆ।
ਹਾਂ।
ਮੈਨੂੰ ਕਹਿੰਦਾ ਬਰਾਤ ਏ ਉਤਾਰਦੇ ਆ, ਕਹਿੰਦਾ ਅੱਜ ਦੇਖੀ ਜਾਊ। ਮੈਂ ਕਿਹਾ ਉਹ ਕਿੱਦਾਂ, ਹੁਣ ਤੂੰ ਕੀ ਕਰੇਂਗਾ?
ਹਾਂ।
ਵਜਾਉਣ ਲੱਗ ਗਿਆ, ਦੱਬ ਦੱਬ ਕੇ ਵਜਾਉਣ ਲੱਗ ਗਿਆ, ਜ਼ਿਆਦਾ ਵਜਾਉਣ ਲੱਗ ਗਿਆ।
ਹਾਂ।
ਮੈਨੂੰ ਕਹਿੰਦਾ ਤੂੰ ਐਂ ਕਰ, ਤੂੰ ਬਣ ਬਾਜੇ ਵਾਲਾ।
ਵਾਜਾ ਵਜਾ। ਹਾਂ।
ਕਹਿੰਦਾ ਉਹਨੂੰ ਨਾਲ ਵਾਲੇ ਮੁੰਡੇ ਨੂੰ ਕਹਿੰਦਾ ਤੂੰ, ਕਹਿੰਦਾ ਕੁਛ ਵੀ ਕਰ, ਕਹਿੰਦਾ ਚਾਹੇ ਤਾੜੀ ਮਾਰ ਕਹਿੰਦਾ।
ਹਾਂ।
ਅਤੇ ਮੈਂ ਐਵੇਂ ਬਸ ਖੜ੍ਹਾ ਖੜ੍ਹਾ ਐਵੇਂ ਬਸ, ਮੈਨੂੰ ਪਤਾ ਵੀ ਨਹੀਂ ਲੱਗਿਆ ਜੀ ਮੈਨੂੰ ਵੀ ਇਹ ਚੀਜ਼ ਮੇਰੇ ਅੰਦਰ ਹੈ, ਮੈਂ ਇੱਦਾਂ ਹੀ ਵੀ ਕਰ ਲੂੰਗਾ।
ਹਾਂ।
ਊਈਓ ਲੱਗ ਗਿਆ ਜੀ ਮੈਂ ਵਜਾਉਣ। ਮੈਂ ਪਹਿਲਾਂ ਤਾਂ ਊਈਓ ਮੂੰਹ ਜਿਹੇ ਨਾਲ ਹੋਰ ਕੁਛ ਕਰਨ ਲੱਗ ਗਿਆ ਜੀ, ਫਿਰ ਮੈਂ ਇੱਧਰ ਨੂੰ ਕੱਢ ਕੇ ਦੇਖੀ ਆਵਾਜ਼ ਜੀ, ਉਹ ਵੱਜਣ ਲੱਗ ਗਈ।
ਹਾਂ।
ਉਹਨੇ ਢੋਲ ਛੱਡਤਾ, ਮੈਨੂੰ ਕਹਿੰਦਾ ਤੂੰ ਤਾਂ ਸੱਚੀਓ ਬਰਾਤ ਉਤਾਰਤੀ।
ਬੜਾ ਵਧੀਆ, ਬਹੁਤ ਵਧੀਆ, ਮਤਲਬ ਟੈਲੈਂਟ ਹੈਗਾ। ਫਿਰ ਤੁਸੀਂ ਨੀ ਕਦੇ ਸਟੇਜਾਂ 'ਤੇ ਗਏ ਹੁਣ? ਕਿਉਂਕਿ ਕਿਸਾਨੀ ਧਰਨਾ ਲੱਗਿਆ ਸੀ, ਉਹਦੀ ਸਟੇਜ ਦੇ ਉੱਤੇ ਲੋਕਾਂ ਨੇ ਆਪਣਾ ਬਹੁਤ ਟੈਲੈਂਟ ਦਿਖਾਇਆ, ਬਹੁ ਬਹੁਤ ਲੋਕੀ ਮੂਹਰੇ ਵੀ ਆਏ ਨੇ, ਬਹੁਤਾਂ ਦੀ ਹੈਲਪ ਵੀ ਹੋਈ ਆ। ਤੁਸੀਂ ਨੀ ਕਦੇ ਸਟੇਜਾਂ ਜਾਣ ਦੀ ਕੋਸ਼ਿਸ਼ ਕੀਤੀ?
ਨਹੀਂ ਜੀ, ਮੈਂ ਸਕੂਲ ਟਾਈਮ ਤਾਂ ਬਥੇਰਾ ਗਿਆ ਜੀ।
ਹੂੰ।
ਸਕੂਲ ਟਾਈਮ 'ਚ ਮੈਂ ਜਦੋਂ ਫੇਅਰਵੈੱਲ ਪਾਰਟੀ ਹੁੰਦੀ ਜਿੱਦਾਂ ਜੀ, ਜਾਂ ਕੋਈ ਹੋਰ ਫੰਕਸ਼ਨ ਦਿਵਸ ਮਨਾਇਆ ਜਾਂਦਾ ਜੀ, ਉਦੋਂ ਸਭ ਤੋਂ ਪਹਿਲਾਂ ਹੀ ਸਕੂਲ 'ਚ ਵੀ ਮੈਨੂੰ ਠਾਲਿਆ ਜਾਂਦਾ ਸੀ, ਮੈਨੂੰ ਕਹਿੰਦੇ ਹੁੰਦੇ ਸੀ।
ਹੂੰ। ਅੱਜ ਕੱਲ੍ਹ ਨਾ ਸਟੇਜ ਦੇ ਉੱਤੇ ਅਸੀਂ ਵੀ ਵੀਡੀਓ ਦੇਖਦੇ ਹਾਂ, ਤੁਸੀਂ ਵੀ ਦੇਖੀਆਂ ਹੋਣੀਆਂ, ਇੰਸਟਾ ਦੇ ਉੱਤੇ ਵੀ ਦੇਖਣ ਨੂੰ ਮਿਲਦੀਆਂ ਨੇ, ਵੀ ਜਿਨ੍ਹਾਂ ਦੇ ਵਿੱਚ ਟੈਲੈਂਟ ਨਹੀਂ ਨਾ ਹੁੰਦਾ, ਲੋਕ ਉਹਨਾਂ ਦੀ ਬਹੁਤ ਵਾਹ ਵਾਹ ਖੱਟਦੇ ਨੇ। ਅਤੇ ਹੁਣ ਤੁਹਾਡੇ 'ਚ ਤਾਂ ਟੈਲੈਂਟ ਹੈਗਾ। ਕਈ ਮੈਂ ਪਹਿਲਾਂ ਵੀ ਮੈਂ Interview ਕੀਤੀਆਂ ਨੇ ਕਾਫੀ, ਵੀ ਜਿਨ੍ਹਾਂ ਦੇ ਵਿੱਚ ਟੈਲੈਂਟ ਨਹੀਂ ਨਾ, ਉਹ ਹਲੇ ਘਰਾਂ ਦੇ ਵਿੱਚ ਦੱਬੇ ਹੀ ਬੈਠੇ ਨੇ। ਜਿਨ੍ਹਾਂ ਦੇ ਵਿੱਚ ਟੈਲੈਂਟ ਨਹੀਂ ਅਤੇ ਉਹ ਮੂਹਰੇ ਆ ਕੇ ਲੋਕਾਂ ਦੀ ਵਾਹ ਵਾਹ ਖੱਟੀ ਜਾਂਦੇ ਨੇ। ਤੁਹਾਡਾ ਨਹੀਂ ਜੀਅ ਕਰਿਆ ਵੀ ਮੈਂ ਕਿਸੇ ਸਟੇਜ 'ਤੇ ਆਵਾਂ ਜਾਂ ਫਿਰ ਕਿਸੇ ਨੂੰ ਕੁਛ ਵੀ ਹੈਲਪ ਲਈ ਕਹਾਂ?
ਕੋਈ ਮਤਲਬ ਹੈ ਨਹੀਂ ਸੀ ਨਾ ਕੋਈ ਸਪੋਰਟਡ ਹੋਵੇ, ਕੋਈ ਬੰਦਾ ਮਿਲੇ। ਚਲੋ ਇੱਦਾਂ ਹੋ ਜਾਂਦਾ ਵੀ ਅਗਲਾ ਕਹੇ ਚਲੋ ਤੇਰੀ ਵੀ ਅੱਗੇ ਕਰਾਉਂਦੇ ਹਾਂ।
ਹੂੰ।
ਕੋਈ ਮਿਲਿਆ ਨਹੀਂ, ਸਾਥ ਵੀ ਨਹੀਂ ਦਿੱਤਾ।
ਹੂੰ।
ਕੋਈ ਰਿਸ਼ਤੇਦਾਰ ਵੀ ਸਾਥ ਦੇ ਜਾਂਦਾ ਨਾ ਤਾਂ ਵੀ ਬਹੁਤ ਵੱਡੀ ਗੱਲ ਹੁੰਦੀ ਰਿਸ਼ਤੇਦਾਰ ਰਿਸ਼ਤੇਦਾਰਾਂ ਨੇ ਕੀ ਦੇਣਾ ਸੀ, ਆਪਣਿਆਂ ਨੇ ਵੀ ਨਹੀਂ ਦਿੱਤਾ ਸੀ ਸਾਥ। ਰਿਸ਼ਤੇਦਾਰ ਵੀ ਪਾਸਾ ਵੱਟ ਗਏ, ਆਪਣੇ ਵੀ ਪਾਸਾ ਵੱਟ ਗਏ। ਕਹਿੰਦੇ ਨਹੀਂ ਹੁੰਦੇ ਮਾੜੇ ਟਾਈਮ 'ਚ ਸਾਰੇ ਛੱਡ ਜਾਂਦੇ ਨੇ, ਉਹ ਮੇਰੇ ਨਾਲ ਉਹੀ ਕੰਮ ਹੋਇਆ ਵਾ।
ਹੂੰ। ਹੁਣ ਫਿਰ ਇੱਕ ਤਾਂ ਕਰੋਨਾ 'ਤੇ ਗੀਤ ਲਿਖਿਆ ਸੀ, ਉਸ ਤੋਂ ਬਾਅਦ ਕੁਛ ਲਿਖਿਆ ਫਿਰ?
ਉਸ ਤੋਂ ਬਾਅਦ ਹੀ ਜਿਵੇਂ ਨਾ ਮੇਰੇ ਹਾਲਾਤ ਸੀਗੇ ਜੀ, ਮੈਂ ਹਾਲਾਤਾਂ 'ਤੇ ਗਾਣਾ ਲਿਖਿਆ ਸੀਗਾ। ਉਹ ਵੀ ਮੈਂ ਲਿਖਿਆ ਸੀ, ਮੈਨੂੰ ਪਤਾ ਵੀ ਅੱਜ ਕੱਲ੍ਹ ਹੀ ਪੈਸੇ ਤੋਂ ਬਿਨਾਂ ਕੁਛ ਨਹੀਂ ਹੈਗਾ।
ਹੂੰ।
ਪੈਸੇ 'ਤੇ ਹੀ ਗਾਣਾ ਲਿਖਿਆ ਸੀ ਫਿਰ ਮੈਂ, ਉਹ ਵੀ ਸੁਣਾਉਂਦੇ ਤੁਹਾਨੂੰ ਜੀ। ਹੋ ਜਦੋਂ ਮਾੜਾ ਸੀਗਾ ਟਾਈਮ ਕੋਈ ਨਾਲ ਨਹੀਂ ਉਹ ਖੜਿਆ, ਮੈਨੂੰ ਪਤਾ ਕਿੰਜ ਮੈਂ ਹਾਲਾਤਾਂ ਨਾਲ ਲੜਿਆ। ਹੋ ਜਦੋਂ ਮਾੜਾ ਸੀਗਾ ਟਾਈਮ ਕੋਈ ਨਾਲ ਨਹੀਂ ਉਹ ਖੜਿਆ, ਮੈਨੂੰ ਪਤਾ ਕਿੰਜ ਮੈਂ ਹਾਲਾਤਾਂ ਨਾਲ ਲੜਿਆ। ਹੋ ਲੋਕੀ ਦਿੰਦੇ ਸੀ ਸਲਾਮਾਂ ਪਰ ਸਾਥ ਨਹੀਂ ਸੀ ਦਿੰਦੇ, ਦਿੰਦੇ ਸੀ ਸਲਾਮਾਂ ਪਰ ਸਾਥ ਨਹੀਂ ਸੀ ਦਿੰਦੇ, ਫਿਰ ਪਤਾ ਲੱਗਾ ਕਿੰਜ ਲਾਹੀ ਦੀਆਂ ਤਾਰੀਆਂ। ਹੋ ਫੈਵੀਕੋਲ ਨਾਲ ਇੱਥੇ ਨੋਟ ਜੁੜਦੇ ਯਾਰੋ, ਨੋਟਾਂ ਨਾਲ ਇੱਥੇ ਜੁੜਦੀਆਂ ਯਾਰੀਆਂ। ਫੈਵੀਕੋਲ ਨਾਲ ਇੱਥੇ ਨੋਟ ਜੁੜਦੇ ਯਾਰੋ, ਨੋਟਾਂ ਨਾਲ ਇੱਥੇ ਜੁੜਦੀਆਂ ਯਾਰੀਆਂ, ਯਾਰੋ ਨੋਟਾਂ ਨਾਲ ਹੀ ਇੱਥੇ ਜੁੜਦੇ ਨੇ ਰਿਸ਼ਤੇ।
ਕਿਆ ਬਾਤ ਹੈ। ਮਤਲਬ ਹੁਣ ਜੇ ਤੁਸੀਂ ਇੱਥੇ ਜੋਬ ਕਰਦੇ ਹੋ, ਉੱਥੇ ਵੀ ਫਿਰ ਸੁਣਾਉਂਦੇ ਹੋਣੇ ਉਹਨਾਂ ਨੂੰ?
ਹਾਂਜੀ, ਸਾਰੇ ਸੁਣਦੇ ਨੇ, ਸਾਰੇ ਕਹਿੰਦੇ ਨੇ ਬਹੁਤ ਵਧੀਆ ਤੇਰੇ 'ਚ ਟੈਲੈਂਟ ਆ, ਤੂੰ ਕੋਈ ਵੀਡੀਓ ਪਾਇਆ ਕਰ।
ਹਾਂ। ਹਾਂ।
ਮੈਂ ਕਿਹਾ ਵੀ ਵੀਡੀਓ ਪਾਉਣ ਮੈਨੂੰ ਮੇਰੇ ਘਰ ਦੇ ਕਹਿੰਦੇ ਵੀ ਵੀਡੀਓ ਨਹੀਂ, ਵੀ ਜਦੋਂ ਆਉਣਾ ਤੇਰਾ ਟਾਈਮ ਸਿੱਧਾ ਆਪਣਾ ਗਾਣਾ ਰਿਕਾਰਡ ਕਰਵਾ ਲੈ।
ਹਾਂ।
ਮੈਂ ਕਿਹਾ ਵੀ ਕ ਅੱਜ ਕੱਲ੍ਹ ਬਹੁਤ ਨੇ ਸੋਸ਼ਲ ਮੀਡੀਆ 'ਤੇ ਤਾਂ ਹੀ, ਮੈਂ ਵੀ ਵਗ ਜੂੰਗਾ, ਮੈਨੂੰ ਵੀ ਕੋਈ ਬੈਡ ਕਮੈਂਟ ਮਾਰ ਦੂਗਾ ਕਿ ਕਹਿ ਦੂਗਾ ਹੁਣ ਇਹ ਆ ਗਿਆ ਨਵਾਂ।
ਹੂੰ। ਹਾਂ। ਜਦੋਂ ਫਿਰ ਉੱਥੇ ਸੁਣਾਉਂਦੇ ਹੋ ਜਾਂ ਫਿਰ ਪਿੰਡ 'ਚ ਸੁਣਾਉਂਦੇ ਹੋ ਕਿਤੇ, ਉਦੋਂ ਵੀ ਤਾਂ ਲੋਕੀ ਕਹਿੰਦੇ ਹੋਣੇ ਵੀ ਉਹ ਗੀਤਕਾਰੀ 'ਚ ਕਿੱਥੇ ਫਸ ਗਿਆ ਤੂੰ, ਆਪਣਾ ਕੰਮ ਕਰ ਕਰ ਵਧੀਆ।
ਹਾਂ ਜੀ, ਹੁਣ ਮੈਂ ਆਪਣੇ ਸਹੁਰਾ ਸਾਹਿਬ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਡੈਡੀ ਕੋਈ ਨਾ, ਵੀ ਜੇ ਅੱਜ ਮਾੜਾ ਟਾਈਮ ਆ ਵੀ ਕੋਈ ਨਾ, ਵੀ ਕਦੇ ਜਦੋਂ ਮੇਰਾ ਗਾਣਾ ਗੁਣਾ ਆ ਗਿਆ ਹੈ ਨਾ, ਮੈਂ ਸੌਂਗ ਰਿਲੀਜ਼ ਕਰਾ ਤਾ, ਵੀ ਹੋ ਸਕਦਾ ਸਾਡਾ ਟਾਈਮ ਵਧੀਆ ਆ ਜਾਵੇ ਹੈ ਨਾ।
ਹੂੰ। ਹੂੰ। ਹੂੰ।
ਮੇਰੇ ਸਹੁਰਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਮੈਨੂੰ, ਕਹਿੰਦਾ ਇਹ ਕੰਮਾਂ 'ਚ ਕਹਿੰਦਾ ਕੁਛ ਨਹੀਂ ਰੱਖਿਆ, ਕਹਿੰਦਾ ਬਥੇਰੇ ਤਾਂ ਕਹਿੰਦਾ ਕਲਾਕਾਰ ਤੁਰੇ ਫਿਰਦੇ ਨੇ।
ਹਾਂ।
ਮੈਂ ਕਿਹਾ ਕੋਈ ਨਾ ਡੈਡੀ, ਮੈਂ ਕਿਹਾ ਮੈਂ ਵੀ ਹੋ ਜਾਊਂਗਾ ਉਹਨਾਂ 'ਚ, ਹੋ ਸਕਦਾ ਮੇਰਾ ਥੋੜ੍ਹਾ ਬਹੁਤਾ ਨਾਮ ਹੋ ਜਾਵੇ, ਜ਼ਿਆਦਾ ਨਹੀਂ ਹੋਊਗਾ, ਥੋੜ੍ਹਾ ਬਹੁਤਾ ਤਾਂ ਹੋ ਜਾਊਗਾ, ਲੋਕ ਚਾਰ ਜਾਣਨਗੇ।
ਹਾਂ। ਹਾਂ। ਹਾਂ।
ਮੈਂ ਕਿਹਾ ਕੁਛ ਮੈਨੂੰ ਸਪੋਰਟ ਹੋ ਜੂਗੀ, ਕੋਈ ਨਾ ਕੋਈ ਤਾਂ ਵੀਰ ਜੀ ਟੱਕਰੇ ਜਾਂਦਾ ਜੀ।
ਹੁਣ ਫਿਰ ਜਿਹੜੇ ਸਾਡੇ ਵੀਵਰ ਤੁਹਾਨੂੰ ਦੇਖ ਰਹੇ ਨੇ, ਉਹ ਤੁਹਾਡੇ ਤੱਕ ਪਹੁੰਚ ਕਰਨ। ਜੇ ਕੋਈ ਵੀਡੀਓ ਡਾਇਰੈਕਟਰ ਜਾਂ ਫਿਰ ਪ੍ਰੋਡਿਊਸਰ ਕੋਈ ਵੀ ਦੇਖ ਰਿਹਾ, ਕੋਈ ਗੀਤਕਾਰ ਹੈ ਨਾ, ਕੰਪਨੀ ਵਾਲਾ ਦੇਖ ਰਿਹਾ, ਆਪਣਾ ਨੰਬਰ ਬੋਲ ਦਿਓ ਵੀ ਉਹ ਦੇਖ ਇੱਕ ਵਾਰੀ ਤੁਹਾਨੂੰ ਆਪ ਕਾਲ ਕਰ ਲੈਣ ਸਿੱਧੀ।
ਮੇਰਾ ਜੀ ਫੋਨ ਨੰਬਰ ਹੈਗਾ ਜੀ seven six eight one nine six three five nine three.
Dilpreet ਨਾਮ ਹੈ।
ਦਿਲਪ੍ਰੀਤ ਨਾਮ ਹੈ ਜੀ ਮੇਰਾ। ਹਾਂ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਐਵੇਂ ਹੀ ਅਸੀਂ ਹੋਰ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਅਤੇ ਜਿਹੜਾ ਟੈਲੈਂਟ ਘਰਾਂ ਦੇ ਵਿੱਚ ਲੁਕਿਆ ਬੈਠਾ ਉਹਨੂੰ ਤੁਸੀਂ ਸਾਹਮਣੇ ਲੈ ਕੇ ਆਓ, ਕਿਉਂਕਿ ਕਾਫੀ ਜ਼ਿਆਦਾ ਅਸੀਂ ਟੈਲੈਂਟ ਦੇਖਦੇ ਹਾਂ ਵੀ ਸਟੇਜਾਂ ਦੇਖਦੇ ਹਾਂ, ਵਧੀਆ ਵਧੀਆ ਸਿੰਗਰਾਂ ਦੀਆਂ ਸਟੇਜਾਂ ਹੁੰਦੀਆਂ ਨੇ ਅਤੇ ਉਹਨਾਂ ਦੀ ਸਾਂਝੀ ਕਰਨ ਦੇ ਲਈ ਨਾ ਹੁੱਲੜਬਾਜ਼ ਜਾਂ ਫਿਰ ਸੋਸ਼ਲ ਮੀਡੀਆ 'ਤੇ ਐਵੇਂ ਐਕਟਿਵ ਜਿਹੜੇ ਲੋਕ ਹੁੰਦੇ ਨੇ, ਉਹਨਾਂ ਨੂੰ ਤੁਸੀਂ ਟੈਲੈਂਟ ਦੇ ਨਾਂ ਤੋਂ ਇੰਟਰੋ ਕਰਾ ਦਿੰਦੇ ਹੋ, ਇੰਟਰਵਿਊਆਂ ਕਰਾ ਦਿੰਦੇ ਹੋ ਉਹਨਾਂ ਦੀਆਂ, ਅਤੇ ਜਿਹੜਾ ਟੈਲੈਂਟ ਹੈ ਉਹ ਘਰਾਂ ਦੇ ਵਿੱਚ ਹੀ ਬੈਠਾ ਰਹਿੰਦਾ। ਸਾਡੀ ਵੀ ਇਹੀ ਆਪਣੇ ਚੈਨਲ ਤੋਂ ਇਹੀ ਗੁਜ਼ਾਰਿਸ਼ ਹੁੰਦੀ ਹੈ ਵੀ ਜਿਹੜਾ ਟੈਲੈਂਟ ਅਸਲ ਟੈਲੈਂਟ ਹੈ ਨਾ, ਉਹ ਘਰਾਂ ਦੇ ਵਿੱਚ ਬੈਠਾ ਅਤੇ ਤੁਸੀਂ ਉਹਨਾਂ ਤੱਕ ਪਹੁੰਚ ਕਰੋ ਵੀ ਉਹਨਾਂ ਨੂੰ ਬਾਹਰ ਕੱਢੋ। ਧੰਨਵਾਦ।